ਸਰ, ਬਈ ਬਈ ਤਾਂ ਲੋਕਾਂ ਨੇ ਬਹੁਤ ਪਸੰਦ ਕੀਤਾ, ਲੇਕਿਨ ਜਿਹੜੀ ਇੱਕ ਵਾਰੀ ਬਾਏ ਹੋ ਗਈ ਸੀ, ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਚਾਹੁਣ ਵਾਲਿਆਂ ਨੇ ਉਹਨੂੰ ਪਸੰਦ ਕੀਤਾ ਹੋਊਗਾ।
ਸੀਗਾ ਵੀ ਜੇ ਤਾਂ ਕੰਪਨੀ ਕੁਝ ਕਰਦੀ ਅੱਗੇ ਤਾਂ ਮੇਰਾ ਵੀ ਰੇਟ ਵੀ ਬਣਨਾ ਸੀ, ਕੁਝ ਹੋਰ ਵੀ ਜੋ ਤਮੰਨਾ ਸੀ ਜੋ ਰਹਿ ਗਈਆਂ ਨਾ।
ਉਸ ਸਮੇਂ ਦੇ ਵਿੱਚ ਹੱਕ ਨਾਲ ਕਿਸੇ ਨੂੰ ਫੋਨ ਕਰਿਆ ਹੋਏ ਤੇ ਅੱਗੋਂ ਲਾਰੇ ਮਿਲੇ ਹੋਣ ਕਿ ਕੋਈ ਨਾ ਬਾਈ, ਦੇਖ ਲਾਂਗੇ।
ਫੋਨ ਕਰਕੇ ਬੁਲਾ ਲੈਣਾ ਕੰਪਨੀ ਨੇ ਵੀ ਆਓ ਤੁਹਾਨੂੰ ਸੁਣਦੇ ਆ, ਰਿਕਾਰਡ ਕਰਾਂਗੇ ਕਰਕੇ ਫਿਰ ਗੇਟ ਦੇ ਵਿੱਚੋਂ ਮੁੜਦੇ ਵੀ ਰਹੇ ਆ।
ਜੀ। ਜਦੋਂ ਅਸੀਂ ਕਿਸੇ ਪ੍ਰੋਡਿਊਸਰ ਦੇ ਨਾਲ ਜਾਂ ਕਿਸੇ ਬੰਦੇ ਨਾਲ ਬੌਂਡ ਹੋ ਜਾਂਦੇ ਆ ਤਾਂ ਬੜੀ ਵਾਰੀ ਹੁੰਦਾ ਹੈ ਕਿ ਉਹਨਾਂ ਦੀਆਂ ਸ਼ਰਤਾਂ ਤੇ ਖੁਦ ਨੂੰ ਲੈ ਕੇ ਚੱਲਣਾ ਪੈਂਦਾ। ਜਿੰਨੀ ਹਸਨ ਮਾਨਕ ਉਹਨਾਂ ਦੇ ਕੰਟਰੈਕਟ 'ਚ ਉਹਨਾਂ ਨੇ ਲਿਖਿਆ ਸੀ ਕਿ ਵਿਆਹ ਨਹੀਂ ਕਰਵਾਉਣਾ ਤੁਸੀਂ।
ਤੇ ਕਿਸੇ ਕੰਪਨੀ ਨੇ ਪੈਸੇ ਲਾਉਣੇ ਆ, ਤੁਹਾਡੇ ਤੇ ਪੈਸੇ ਲਾਉਣੇ, ਉਹਨਾਂ ਨੇ ਤੁਹਾਡੀ ਪਰਸਨੈਲਿਟੀ ਨੂੰ ਮੇਨਟੇਨ ਰੱਖਣਾ, ਤੁਹਾਡੇ ਖਾਣ ਪੀਣ ਨੂੰ ਮੇਨਟੇਨ ਰੱਖਣਾ, ਹਨਾ, ਤੁਹਾਡੇ ਸਟੇਟਸ ਨੂੰ ਮੇਨਟੇਨ ਰੱਖਣਾ, ਤਾਂ ਫਿਰ ਉਹਨਾਂ ਦੇ ਮੁਤਾਬਕ ਰਹਿਣਾ ਤਾਂ ਪੈਣਾ ਹੀ ਹੈ।
ਜੀ, ਜੀ, ਬਾਕਮਾਲ ਗੀਤ ਬੰਬੀਹਾ ਬੋਲੇ, ਉਹਦੇ ਨਾਲ ਇੱਕ ਹੋਰ ਬਾਕਮਾਲ ਗੀਤ ਜੁੜਿਆ ਹੋਇਆ ਸੀ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਵਸਿਆ ਹੋਇਆ ਹੈ, ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਤੁਹਾਨੂੰ ਵੀ ਆਫਰ ਹੋਇਆ ਸੀ।
ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਇਹਦੀ ਵੀ ਕੰਪੋਜੀਸ਼ਨ ਮੇਰੀ ਬਣਾਈ ਹੋਈ ਸੀ।
ਜੀ, ਦਲਜੀਤ ਹੋਣਾ ਨੇ ਗਾਇਆ ਹੋਇਆ।
ਹੋ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ, ਹੋ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਵੇ ਹਾੜਾ ਚੱਲ ਨਾ ਖਿਲਾਰਦੀ, ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ, ਹਾਏ ਕੱਲੀ ਦੇ ਭਾਵੇਂ ਗੋਲੀ ਮਾਰਦੀ।
ਵਿਰਸੇ ਦੇ ਰੰਗ ਸੱਤ ਰੰਗ ਸੱਤ ਰੰਗ ਜੀ, ਵਿਰਸੇ ਦੇ ਰੰਗ ਸੱਤ ਰੰਗ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ।
ਕਹਿੰਦੇ ਇੱਕੋ ਜਿੰਨਾ ਪੈਂਡਾ ਏ ਪੈਰਾਂ ਤੇ ਚੱਪਲਾਂ ਨੂੰ, ਦਿਲ ਨੂੰ ਕੀ ਕਰ ਛੱਡਦੇ ਹੋ ਬਸ ਚਮਕਾ ਕੇ ਸ਼ਕਲਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਿਪੂ ਝਾਂਬ ਔਰ ਪ੍ਰੋਗਰਾਮ ਵਿਰਸੇ ਦੇ ਰੰਗ ਵਿੱਚ ਮੈਂ ਕਰਦੀ ਹਾਂ ਤੁਹਾਡਾ ਸਭ ਦਾ ਬਹੁਤ ਸਵਾਗਤ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਮੁਲਾਕਾਤਾਂ ਦੇ ਸਿਲਸਿਲੇ ਦੇ ਵਿੱਚ ਅੱਜ ਜੋ ਮਹਿਮਾਨ ਕਲਾਕਾਰ ਸਾਡੇ ਨਾਲ ਸਾਡੇ ਸਟੂਡੀਓ 'ਚ ਜੁੜੇ ਨੇ, ਉਹ ਆਪਣੀ ਗਾਇਕੀ ਦੀ ਸ਼ੁਰੂਆਤ ਮੈਂ ਕਹੂੰਗੀ ਕਿ ਮੁੜ ਤੋਂ ਕਰਨ ਜਾ ਰਹੇ ਨੇ, ਆਪਣੇ ਹੌਸਲੇ ਦੇ ਨਾਲ, ਆਪਣੀ ਮਿਹਨਤ ਔਰ ਜਜ਼ਬੇ ਦੇ ਨਾਲ। ਸਾਡੇ ਨਾਲ ਸਾਡੇ ਸਟੂਡੀਓ 'ਚ ਜੁੜੇ ਨੇ ਜੀ ਗਾਇਕ ਸ਼ਮਸ਼ੇਰ ਚੀਨਾ ਜੀ। ਸਤਿ ਸ਼੍ਰੀ ਅਕਾਲ ਸਰ, ਪਹਿਲੇ ਤੇ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ 'ਚ।
ਸਤਿ ਸ਼੍ਰੀ ਅਕਾਲ ਜੀ। ਵਿਰਸੇ ਦੇ ਰੰਗ ਵੇਖਣ ਵਾਲੇ ਸਾਰੇ ਦੋਸਤਾਂ ਨੂੰ, ਯਾਨੀ ਮੇਰੇ ਵੱਲੋਂ, ਸ਼ਮਸ਼ੇਰ ਚੀਨੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਰ ਕਲਾਕਾਰ ਕਹਿੰਦਾ ਕਿ ਮੈਂ ਜਿਸ ਫੀਲਡ 'ਚ ਹਾਂ ਤਾਂ ਮੈਂ ਬਚਪਨ ਤੋਂ ਸ਼ੌਂਕ ਰੱਖਦਾ ਸੀ ਜਾਂ ਮੇਰਾ ਸ਼ੌਂਕ ਸੀ ਕਿ ਮੈਂ ਗਾਇਕ ਬਣਨਾ ਹੈ ਜਾਂ ਇੱਕ ਫਿਲਮਾਂ ਦੇ ਵਿੱਚ ਕੰਮ ਕਰਨਾ ਹੈ, ਐਕਟਰ ਬਣਨਾ ਹੈ। ਤੁਹਾਡੇ ਫਾਦਰ ਸਾਹਿਬ ਕਵਿਸ਼ਰੀ ਨਾਲ ਜੁੜੇ ਹੋਏ ਸੀਗੇ, ਉਹ ਮਹਿਫਿਲਾਂ ਦੇ ਵਿੱਚ ਉਹਨਾਂ ਦੀ ਕਵਿਸ਼ਰੀ ਉਹ ਸੁਣਾਉਂਦੇ ਸੀ ਜਾਂ ਤੁਹਾਡੇ ਭਾਈ ਸਾਹਿਬ ਵੀ ਸ਼ਾਇਦ ਕਵਿਸ਼ਰੀ ਨਾਲ ਜੁੜੇ ਹੋਏ ਸੀ, ਤਾਂ ਤੁਸੀਂ ਗਾਇਕੀ ਲਾਈਨ 'ਚ ਆਏ, ਤੁਸੀਂ ਉਹਨਾਂ ਨਾਲ ਜੁੜ ਕੇ ਉਹਨਾਂ ਨੂੰ ਵੇਖ ਕੇ ਗਾਇਕੀ ਲਾਈਨ 'ਚ ਆਏ, ਤਾਂ ਮਤਲਬ ਸ਼ੁਰੂਆਤ ਸਹੀ ਹੋਈ ਤੁਹਾਡੀ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੁਸੀਂ ਸਮਝਦੇ ਹੋ ਕਿ ਮੇਰੀ ਇਹ ਲਾਈਨ ਜੋ ਮੈਂ ਚੋਣ ਕੀਤੀ ਤਾਂ ਮੈਂ ਸਹੀ ਚੱਲ ਪਿਆ ਸੀਗਾ?
ਹਾਂ ਬਿਲਕੁਲ, ਇਹ ਫਿਰ ਬਲੱਡ ਦੇ ਵਿੱਚ ਆਉਂਦਾ ਜੀ। ਜਦੋਂ ਮਤਲਬ ਮੈਂ ਸਾਡੇ ਬਾਪੂ ਜੀ ਨੂੰ ਮਤਲਬ ਜੋ ਜਾਂਦੇ ਕਿਤੇ ਫੰਕਸ਼ਨਾਂ ਤੇ ਜਾਂ ਮੈਰਿਜ ਤੇ ਜਾਂਦੇ ਕਿਤੇ ਹੈ ਨਾ, ਸਾਡੇ ਮਤਲਬ ਵਿਆਹਾਂ ਤੇ ਜਾਂਦੇ, ਉੱਥੇ ਬਹਿ ਕੇ ਉਹ ਗਾਉਂਦੇ ਤੇ ਮੈਂ ਸੁਣਦਾ ਉਹਨਾਂ ਨੂੰ।
ਜੀ
ਤੇ ਜਦੋਂ ਵੱਡਾ ਹੋਇਆ ਤੇ ਫਿਰ ਵੱਡੇ ਭਾਈ ਸਾਹਿਬ ਸਾਡੇ ਤੇ ਐਕਸਾਈਜ਼ ਚੋਂ ਰਿਟਾਇਰ ਹੋਏ ਨੇ ETO, ਤੇ ਉਹਨਾਂ ਨੂੰ ਸ਼ੌਂਕ ਸੀ ਗਾਉਣ ਦਾ, ਉਹਨਾਂ ਨੇ ਕੰਮ ਵੀ ਕੀਤਾ ਕਾਫੀ ਸਿੰਗਰਾਂ ਨਾਲ।
ਜੀ ਜੀ।
ਤੇ ਫਿਰ ਉਹ ਜਦੋਂ ਸਿੰਗਰ ਘਰੇ ਆਉਣੇ ਹਨਾ, ਤੇ ਉਹਨਾਂ ਨਾਲ ਫਿਰ ਮੈਨੂੰ ਉੱਥੋਂ ਮਤਲਬ ਸ਼ੌਂਕ ਜਾਗਿਆ, ਫਿਰ ਸਕੂਲ ਟਾਈਮ ਗਾਉਣ ਲੱਗ ਗਏ ਬਸ।
ਸਰ, ਫਿਰ ਤੁਸੀਂ ਸ਼ੁਰੂਆਤ ਜਦੋਂ ਕਰ ਲਿੱਤੀ ਤਾਂ ਤੁਸੀਂ ਬੜੇ ਨਾਮੀ ਕਲਾਕਾਰਾਂ ਨਾਲ, ਜਿਨ੍ਹਾਂ ਨੂੰ ਅੱਜ ਮਤਲਬ ਮੈਂ ਕਹਿੰਦੀ ਹਾਂ ਕਿ ਸ਼ਾਇਦ ਰਹਿੰਦੀ ਦੁਨੀਆ ਤੱਕ ਵੀ ਲੋਕ ਯਾਦ ਰੱਖਣਗੇ, ਉਹਨਾਂ ਨਾਲ ਸਟੇਜਾਂ ਤੇ ਜਾਣਾ ਸ਼ੁਰੂ ਕੀਤਾ। ਮੈਨੂੰ ਲੱਗਦਾ ਕਿ ਤੁਸੀਂ ਕੋਰਸ ਦਾ ਸਟਾਰਟ ਕਰਿਆ ਸੀ, ਬਟ ਸ਼ਾਇਦ ਤੁਹਾਨੂੰ ਉਹ ਮੌਕਾ ਨਹੀਂ ਮਿਲਿਆ, ਬਟ ਤੁਸੀਂ ਸਟੇਜਿਸ ਤੇ ਜਾ ਕੇ ਉਹਨਾਂ ਨੂੰ ਵੇਖ ਕੇ ਸਿੱਖਣਾ ਸ਼ੁਰੂ ਕਰ ਦਿੱਤਾ।
ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਬੇਦਿਲ ਸਾਹਿਬ ਉਹਨਾਂ ਨੇ ਤੁਹਾਨੂੰ, ਮੈਂ ਕਹੂੰਗੀ, ਸੰਭਾਲਿਆ ਸ਼ਾਇਦ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ।
ਤਾਂ ਫਿਰ ਇੱਕ ਟਾਈਮ ਆ ਗਿਆ ਕਿ ਜਦੋਂ ਤੁਹਾਡੇ ਨਾਮ ਦੀਆਂ ਸਟੇਜਾਂ ਲੱਗਣੀਆਂ ਸ਼ੁਰੂ ਹੋ ਗਈਆਂ, ਕੀ ਫੀਲ ਹੁੰਦਾ ਸੀ, ਕਿੱਦਾਂ ਦਾ ਉਹ ਸਫ਼ਰ ਸੀਗਾ?
ਹਾਂ, ਉਸ ਤੋਂ ਪਹਿਲਾਂ ਮਤਲਬ ਮੈਂ ਕਾਫੀ ਸਿੰਗਰਾਂ ਨਾਲ ਵੀ ਕੰਮ ਕੀਤਾ ਬੈਕ ਤੇ ਨਾ, ਕੋਰਸ ਬੋਲਿਆ।
ਹਾਂਜੀ
ਤੇ ਫਿਰ 8 ਦੇ ਵਿੱਚ ਮੈਂ ਬੇਦਿਲ ਸਾਹਿਬ ਨੂੰ ਮਿਲਿਆ ਤੇ ਉਹਨਾਂ ਨੇ ਮੇਰੀ ਟੇਪ ਮਤਲਬ ਸੁਦੇਸ਼ ਕੁਮਾਰੀ ਜੀ ਨਾਲ ਲਿਮੋਜ਼ਨ ਕੀਤੀ ਤੇ ਬਹੁਤ ਸੁਪਰ ਡੁਪਰ ਰਹੀ ਉਹ।
ਜੀ। ਲਿਮੋਜ਼ਿਨ ਜੀ
ਉਸ ਤੋਂ ਬਾਅਦ ਬੰਬੀਹਾ ਬੋਲੇ, ਫਿਰ ਉਹ 11 'ਚ ਕੀਤੀ, ਉਹ ਵੀ ਸੁਪਰ ਸੁਪਰ ਡੁਪਰ ਰਹੀ।
ਜੀ।
ਫਿਰ ਚੱਲ ਸੋ ਚੱਲ ਬਸ ਪ੍ਰੋਗਰਾਮ ਚੱਲਦੇ ਰਹੇ ਤੇ ਬਾਬੇ ਦੀ ਕਿਰਪਾ ਰਹੀ ਅਪਾਰ ਬਹੁਤ ਜ਼ਿਆਦਾ।
ਬਾਬੇ ਦੀ ਕਿਰਪਾ ਰਹੀ ਔਰ ਤੁਹਾਡਾ ਨਾਮਕਰਨ ਵੀ ਸ਼ਾਇਦ ਉਹਨਾਂ ਨੇ ਹੀ ਕਰਿਆ ਸੀਗਾ ਜੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਅੱਜ ਇਹ ਕਹਿਣਾ ਚਾਹੁੰਦਾ ਵੀ ਜੋ ਮੇਰਾ ਨਾਮ ਰੱਖਿਆ ਸ਼ਮਸ਼ੇਰ ਚੀਨਾ, ਉਹ ਬਚਨ ਬੇਦਿਲ ਸਾਹਿਬ ਦੀ ਦੇਣ ਹੈ, ਉਹਨਾਂ ਨੇ ਰੱਖਿਆ ਮੇਰਾ ਨਾਮ।
ਜੀ। ਬਹੁਤ ਖੂਬ ਸਰ। ਤਾਂ ਤੁਹਾਡੀ ਜਿਹੜੀ ਫਰਸਟ ਐਲਬਮ ਆਈ ਲਿਮੋਜ਼ਿਨ, ਉਹਦੇ ਵਿੱਚ ਬੜੇ ਹਿੱਟ Song ਸੀਗੇ, ਲਿਮੋਜ਼ਿਨ ਸੀਗਾ, ਬੁਲਟ ਸੀਗਾ, ਹਨਾ?
ਹਾਂਜੀ,
ਤਾਂ ਉਹਨਾਂ ਨੇ ਤੁਹਾਨੂੰ ਬੜੀਆਂ ਇੱਕ ਚੜ੍ਹਾਈਆਂ ਵੱਲ ਤੋਰ ਦਿੱਤਾ ਤੁਹਾਨੂੰ। ਮਤਲਬ ਮੈਨੂੰ ਲੱਗਦਾ ਕਿ ਉਹ ਖੁਸ਼ੀ ਦੀ ਲਹਿਰ ਜਿਹੜੀ ਆਂਦੀ ਹੈ ਨਾ, ਫਰਸਟ ਕੈਸੇਟ ਜਿੰਦੀ ਕੁਝ ਰਿਲੀਜ਼ ਹੋਏ ਤੇ ਉਹ ਬੜੀ ਹਿੱਟ ਹੋਏ, ਤਾਂ ਉਹ ਖੁਸ਼ੀ ਵੱਖਰੀ ਹੋ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ
ਸਰ, ਫਿਰ ਬੁਲਟ ਆਪਾਂ ਪਹਿਲੇ ਸ਼ੇਅਰ ਕਰ ਲਈਏ।
ਬਿਲਕੁਲ ਜੀ, ਬਿਲਕੁਲ ਸੁਣਾ ਦਿੰਦੇ ਆ।
ਜੀ।
ਹੋ ਤੇਰੇ ਲਈ ਬੁਲਟ ਲਿਆ ਮੈਂ, ਤੇਰੇ ਲਈ ਬੁਲਟ ਲਿਆ ਮੈਂ, ਇਸੇ ਹੀ ਸਾਲ ਬਈ ਬਈ, ਬਹਿ ਜਾ ਤੂੰ ਛਾਲ ਮਾਰ ਕੇ ਮਿੱਤਰਾਂ ਦੇ ਨਾਲ ਬਈ ਬਈ, ਤੇਰੇ ਲਈ ਬੁਲਟ ਲਿਆ ਮੈਂ। ਹੋ ਗਈ ਐ ਬੱਸ ਲੇਟ ਵੇ, ਹੋ ਗਈ ਐ ਬੱਸ ਲੇਟ ਵੇ, ਮੈਨੂੰ ਐ ਕਾਹਲ ਬਈ ਬਈ, ਕਾਲਜ ਨੂੰ ਲੈ ਚੱਲ ਮੁੰਡਿਆ ਮੈਨੂੰ ਤੂੰ ਨਾਲ ਬਈ ਬਈ, ਹੋ ਗਈ ਐ ਬੱਸ ਲੇਟ ਵੇ।
ਬਹੁਤ ਖੂਬ ਸਰ, ਮਤਲਬ ਅੱਜ ਵੀ ਮੈਨੂੰ ਲੱਗਦਾ ਕਿ ਇਹ ਗੀਤ ਓਨਾ ਹੀ ਪਿਆਰ ਪਾ ਰਹੇ ਹੋਣਗੇ।
ਹਾਂਜੀ ਹਾਂਜੀ
ਸਰ, ਬਈ ਬਈ ਤਾਂ ਲੋਕਾਂ ਨੇ ਬਹੁਤ ਪਸੰਦ ਕੀਤਾ, ਲੇਕਿਨ ਜਿਹੜੀ ਇੱਕ ਵਾਰੀ ਬਾਏ ਹੋ ਗਈ ਸੀ, ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਚਾਹਣ ਵਾਲਿਆਂ ਨੇ ਉਹਨੂੰ ਪਸੰਦ ਕੀਤਾ ਹੋਊਗਾ। ਇੱਕ ਕੰਪਨੀ ਕਰਕੇ ਤੁਹਾਨੂੰ ਆਪਣਾ ਕਰੀਅਰ ਸੀ, ਇੱਕ ਵਾਰੀ ਕਹਿ ਲਓ ਕਿ ਫੁੱਲ ਸਟਾਪ ਲਗਾਉਣਾ ਪੈ ਗਿਆ ਜਾਂ ਸਟਾਪ ਲਗਾਉਣਾ ਪੈ ਗਿਆ।
ਹਾਂਜੀ ਹਾਂਜੀ।
ਉਹ ਟਾਈਮ ਫਿਰ ਕਿੱਦਾਂ ਨਿਕਲਿਆ?
ਉਹ ਟਾਈਮ ਬਸ ਪ੍ਰੋਗਰਾਮ ਤਾਂ ਚੱਲਦੇ ਸੀ ਤੇ ਵਧੀਆ।
ਜੀ।
ਬਸ ਉਹ ਜਦੋਂ ਇੱਕ ਦੋ ਐ ਸੀਗਾ ਵੀ ਜੇ ਤਾਂ ਕੰਪਨੀ ਕੁਝ ਕਰਦੀ ਅੱਗੇ ਤਾਂ ਮੇਰਾ ਵੀ ਰੇਟ ਵੀ ਬਣਨਾ ਸੀ ਤੇ ਕੁਝ ਹੋਰ ਵੀ ਜੋ ਤਮੰਨਾ ਸੀ ਜੋ ਰਹਿ ਗਈਆਂ ਨਾ, ਚਲੋ ਹੁਣ ਕਰਾਂਗੇ ਪੂਰੀਆਂ।
ਜੀ। ਬਿਲਕੁਲ ਜੀ।
ਤੇ ਉਹ ਇੱਛਾਵਾਂ ਰਹਿ ਗਈਆਂ ਵਿੱਚ ਪੂਰੀਆਂ, ਪਰ ਪ੍ਰੋਗਰਾਮ ਚੱਲਦੇ ਗਏ। ਜੋ ਮਤਲਬ ਸਾਡੇ ਮਾਲਵੇ ਦਾ ਪਿੰਡਾਂ 'ਚ ਮੇਲੇ ਹੁੰਦੇ ਆ ਨਾ, ਮੇਲਿਆਂ ਦੇ ਫਿਰ ਜਾਂਦੇ ਰਹੇ ਤੇ ਵਧੀਆ ਲੰਘਿਆ ਸਮਾਂ ਵੀ, ਬਹੁਤ ਵਧੀਆ ਲੰਘਿਆ।
ਮਤਲਬ ਸ਼ੁਕਰ ਕਰਕੇ ਉਹ ਵੀ ਬਹੁਤ ਵਧੀਆ ਟਪਾਇਆ।
ਹਾਂਜੀ ਹਾਂਜੀ, ਬਹੁਤ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ।
ਸਰ, ਕਹਿੰਦੇ ਨੇ ਕਿ ਜ਼ਿੰਦਗੀ ਦਾ ਅਸੂਲ ਹੈ, ਜਿਹੜਾ ਸਮਾਂ ਬਦਲਦਾ ਹੈ ਜਾਂ ਕੋਈ ਵੀ ਚੀਜ਼ ਦੇ ਵਿੱਚ ਬਦਲਾਅ ਆਉਂਦਾ ਹੈ ਤਾਂ ਸਾਡੇ ਨਾਲ ਜੁੜੇ ਲੋਕ ਵੀ ਬਦਲਣੇ ਸ਼ੁਰੂ ਹੋ ਜਾਂਦੇ ਆ। ਕਦੀ ਏਦਾਂ ਹੋਇਆ ਸੀ ਕਿ ਕਿਸੇ ਨੂੰ ਹੱਕ ਨਾਲ ਉਸ, ਮਤਲਬ ਮੈਂ ਮਾੜਾ ਸਮਾਂ ਤਾਂ ਨਹੀਂ ਕਹੂੰਗੀ, ਚਲੋ ਇੱਕ ਉਹ ਜ਼ਿੰਦਗੀ ਦਾ ਇੱਕ ਪਾਰਟ ਸੀਗਾ, ਉਸ ਸਮੇਂ ਦੇ ਵਿੱਚ ਹੱਕ ਨਾਲ ਕਿਸੇ ਨੂੰ ਫੋਨ ਕਰਿਆ ਹੋਏ ਤੇ ਅੱਗੋਂ ਲਾਰੇ ਮਿਲੇ ਹੋਣ ਕਿ ਕੋਈ ਨਾ ਬਾਈ ਦੇਖ ਲਾਂਗੇ ਜਾਂ ਕੁਝ ਵੀ?
ਲਾਰੇ ਤਾਂ ਚਲੋ ਹੁਣ ਆਪਾਂ ਮੈਂ ਬਹੁਤ ਮਤਲਬ ਨਾ ਮੈਂ ਸਟਰਗਲ ਅੱਜ ਵੀ ਕਰ ਰਿਹਾ।
ਜੀ।
ਮੈਨੂੰ 20-25 ਸਾਲ ਹੋ ਗਏ ਇਸ ਲਾਈਨ ਦੇ ਵਿੱਚ, ਸਟਰਗਲ ਅੱਜ ਵੀ ਮੇਰਾ ਜਾਰੀ ਹੈ। ਤੇ ਬਹੁਤ ਵਾਰੀ ਮੁੜਦੇ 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 ਰਹੇ ਆ, ਫੋਨ ਕਰਕੇ ਬੁਲਾ ਲੈਣਾ ਕੰਪਨੀ ਨੇ ਵੀ ਆਓ ਤੁਹਾਨੂੰ ਸੁਣਦੇ ਆ, ਰਿਕਾਰਡ ਕਰਾਂਗੇ ਕਰਕੇ ਫਿਰ ਗੇਟ ਦੇ ਵਿੱਚੋਂ ਮੁੜਦੇ ਵੀ ਰਹੇ ਆ।
ਜੀ। ਤਾਂ ਫਿਰ ਉਹ ਕੀ ਮਹਿਸੂਸ ਹੁੰਦਾ ਸੀ ਉਸ ਟਾਈਮ? ਕਦੀ ਲੱਗਿਆ ਸੀ ਕਿ ਨਹੀਂ ਹੁਣ ਮੈਥੋਂ ਕੁਝ ਨਹੀਂ ਹੋਣਾ ਯਾਰ, ਢਲਦੇ ਹੋਏ ਮਹਿਸੂਸ ਕਰਦੇ ਸੀ?
ਹਾਂ, ਇੱਕ ਦੋ ਵਾਰ ਤਾਂ ਮੈਨੂੰ ਐ ਲੱਗਿਆ ਵੀ ਨਹੀਂ ਕੁਝ ਬਣਨਾ ਹੋਣਾ ਨਾ, ਪਰ ਜਦੋਂ ਪ੍ਰਮਾਤਮਾ ਨੇ ਮੈਨੂੰ ਹਿੱਟ ਕੀਤਾ ਤੇ ਯਾਦ ਆ ਮੈਨੂੰ ਵੀ ਮੈਂ ਮੇਰਾ ਵੀਰ ਗੁਰਸੇਵਕ ਸੁਖਪੁਰਾ, ਉਹਨਾਂ ਨੇ ਮਿਲਾਇਆ ਮੈਨੂੰ ਬਾਈ ਬੇਦਲ ਸਾਹਿਬ ਨਾਲ।
ਜੀ। ਬੇਦਿਲ ਸਾਹਿਬ ਨਾਲ, ਹਾਂਜੀ।
ਹਾਂ, ਤੇ ਮੈਂ 10 ਦਿਨਾਂ ਦੇ ਵਿੱਚ ਸੁਪਰਸਟਾਰ ਸੀ।
ਵਾਹ,
ਜਦੋਂ ਪ੍ਰਮਾਤਮਾ ਨੇ ਰੰਗ ਭਾਗ ਲਾਏ, 10-15 ਦਿਨਾਂ ਦੇ ਵਿੱਚ ਹੀ ਪੂਰਾ ਸੁਪਰ ਡੁਪਰ, ਪਹਿਲੀ ਐਲਬਮ ਸੁਪਰ।
ਬਹੁਤ ਖੂਬ ਸਰ। ਸਰ, ਇੱਕ ਬਹੁਤ ਹੀ ਖੂਬਸੂਰਤ ਜਿਹਾ ਸੈਡ Song, ਔਰ ਮੈਂ ਕਹੂੰਗੀ ਕਿ ਮੇਰਾ ਵੀ ਬਹੁਤ ਫੇਵਰੇਟ ਹੈ ਉਹ, ਵਿਛੋੜਾ। ਮੈਂ ਜ਼ਰੂਰ ਚਾਹੂੰਗੀ ਕਿ ਮੈਨੂੰ ਸੁਣਾਇਆ ਜਾਏ। <laughs> ਮੈਂ ਨਹੀਂ ਕਹੂੰਗੀ ਵਿਊਅਰਸ ਨੂੰ, ਪਰ ਮੈਂ ਕਹੂੰਗੀ ਮੈਨੂੰ ਸੁਣਾਇਆ ਜਾਏ।
ਬਿਲਕੁਲ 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 ਬਿਲਕੁਲ, ਤੁਹਾਡੀ ਤਾਂ ਫਰਮਾਇਸ਼ ਜ਼ਰੂਰ ਪੂਰੀ ਕਰਾਂਗੇ, ਹੈ ਨਾ। ਹਾਂਜੀ, ਮੇਰੇ ਵਿਛੋੜੇ ਗੀਤ ਨੂੰ ਬਹੁਤ ਪਿਆਰ ਦਿੱਤਾ ਔਰ ਮੇਰੇ ਵੱਡੇ ਭੈਣ ਜੀ ਸੁਦੇਸ਼ ਜੀ ਨੇ ਮੇਰੇ ਨਾਲ ਸਾਥ ਦਿੱਤਾ। ਹੋ ਫੁੱਲਾਂ ਵਰਗਿਆ ਸੱਜਣਾ ਵੇ ਤੈਥੋਂ ਕੀ ਪਰਦੇ ਨੇ, ਹਾਏ ਹੁਣ ਘਰ ਦੇ ਮੈਨੂੰ ਵਿਆਹੁਣ ਦੀਆਂ ਨਿਤ ਗੱਲਾਂ ਕਰਦੇ ਨੇ। ਹਾਏ ਨੀ ਇਹ ਗੱਲਾਂ ਤੇ ਪਰਦੇ ਦੱਸ ਕਦ ਪੈਂਦੇ ਹਾਣ ਦੀਏ, ਨੀ ਹੁਣ ਲੱਗ ਜੂ ਪਤਾ ਵਿਛੋੜਾ ਕਿਹਨੂੰ ਕਹਿੰਦੇ ਹਾਣ ਦੀਏ। ਹੁਣ ਲੱਗ ਜੂ ਪਤਾ ਵਿਛੋੜਾ ਕਿਹਨੂੰ ਕਹਿੰਦੇ ਹਾਣ ਦੀਏ।
ਬਹੁਤ ਖੂਬਸੂਰਤ। ਇੱਕ ਗੈਪ ਤੋਂ ਬਾਅਦ, ਇੱਕ ਲੰਬੇ ਸਮੇਂ ਤੋਂ ਬਾਅਦ ਆਪਾਂ ਇੰਡਸਟਰੀ 'ਚ ਦੁਬਾਰਾ ਆ ਰਹੇ ਹਾਂ, ਮੁੜ ਸਾਡਾ ਜਿਹੜਾ ਦੌਰ ਹੈ ਅਸੀਂ ਚਲਾਉਣ ਦੀ ਕੋਸ਼ਿਸ਼ 'ਚ ਹਾਂ, ਤਾਂ ਕਿੰਨੀ ਕੁ ਤਿਆਰੀ ਨਾਲ ਆਏ ਹੋ? ਮਤਲਬ ਕਿ ਉਸ ਸਮੇਂ ਦੇ ਗਾਇਕਾਂ ਦੀ ਗੱਲ ਕਰੀਏ ਤਾਂ ਲਿਮਟਿਡ ਜਿਹਾ ਹੁੰਦੇ ਸੀਗੇ, ਹੈ ਨਾ? ਲੇਕਿਨ ਹੁਣ ਹਰੇਕ ਕਹਿ ਲਓ ਕਿ ਚੌਥੇ ਘਰ ਦੇ ਵੀ ਸਿੰਗਰ ਬੈਠਾ ਹੋਇਆ ਹੈ, ਮਤਲਬ ਹੈ ਨਾ? ਤਾਂ ਉਹ ਕਿੱਦਾਂ ਲੈਂਦੇ ਹੋ? ਕਿਉਂਕਿ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ, ਤਿਆਰੀ ਕਿੱਦਾਂ ਦੀ ਹੈ, ਔਰ ਖਾਸ ਗੱਲ ਕਿ ਤੁਸੀਂ ਹੁਣ ਕਿਹਨਾਂ ਨਾਲ ਜੁੜ ਕੇ ਇੰਡਸਟਰੀ 'ਚ ਆਪਣਾ ਕਮਬੈਕ ਕਰ ਰਹੇ ਹੋ?
ਹਾਂ, ਹੁਣ ਬਈ ਇੰਦੀ ਬਲਿੰਗ ਮੇਰਾ ਛੋਟਾ ਵੀਰਾ, ਬੜਾ ਪਿਆਰਾ ਵੀਰਾ ਸਾਡਾ, ਔਰ ਇੰਦੀ ਵਾਈਬ ਸਟੂਡੀਓ ਔਰ ਇੰਦੀ ਬਲਿੰਗ ਪ੍ਰੋਡਕਸ਼ਨ, ਇਹਨਾਂ ਨਾਲ ਮੇਰਾ ਐਗਰੀਮੈਂਟ ਹੋ ਚੁੱਕਿਆ।
ਜੀ। ਜੀ।
ਹੁਣ ਮੇਰੇ ਜਿੰਨੇ ਗੀਤ ਸਾਰੇ ਆਉਣਗੇ ਇੰਦੀ ਵਾਈਬ ਸਟੂਡੀਓ ਦੇ ਬੈਨਰ ਥੱਲੇ ਹੋਣਗੇ।
ਤਿਆਰੀ ਪੂਰੀ ਹੈ ਸਰ?
ਪੂਰੀ ਤਿਆਰੀ ਹੈ ਜੀ।
ਮਤਲਬ ਸਰ ਫਿਰ ਉਹ ਰਿਆਜ਼ ਚੱਲਦਾ ਹੁੰਦਾ ਸੀ?
ਹਾਂ ਬਿਲਕੁਲ, ਰਿਆਜ਼ ਤਾਂ ਅੱਜ ਵੀ ਕਰਦੇ ਹਾਂ, ਰਿਆਜ਼ ਤੋਂ ਬਿਨਾਂ ਤਾਂ ਕਲਾਕਾਰ ਕੁਝ ਵੀ ਨਹੀਂ ਹੈ।
ਜੀ। ਤੁਸੀਂ ਹੁਣੇ ਇੰਦੀ ਬਲਿੰਗ ਹੋਣਾ ਦੀ ਗੱਲ ਕੀਤੀ ਤਾਂ ਉਹ ਕੰਟਰੋਵਰਸੀ ਦਾ ਜ਼ਮਾਨਾ ਉਹਨਾਂ ਦਾ ਚੱਲਦਾ ਪਿਆ, ਮੈਂ ਕਹੂੰਗੀ ਟਾਈਮ ਚੱਲ ਰਿਹਾ ਹੈ। ਵੈਸੇ ਤੁਸੀਂ ਉਹਨਾਂ ਨਾਲ 2018-19 ਤੋਂ ਸ਼ਾਇਦ ਜੁੜੇ ਹੋ, ਬਟ ਹੁਣ ਰੀਸੈਂਟਲੀ ਉਹਨਾਂ ਦੇ ਕੰਟਰੋਵਰਸੀ ਦਾ ਜਿਹੜਾ ਉਹ ਚੱਲ ਰਿਹਾ ਹੈ, ਤਾਂ ਕਿਤੇ ਨਾ ਕਿਤੇ ਹੁਣ ਡਰ ਲੱਗਦਾ ਕਿ ਮੇਰੀ ਸੈਕਿੰਡ ਇਨਿੰਗ ਹੈ, ਮਤਲਬ ਜੇ ਇਸ ਵਾਰੀ ਵੀ ਮੈਨੂੰ ਕੁਝ ਦਿੱਕਤ ਹੋਈ ਤਾਂ ਫਿਰ ਮੈਂ ਪੋਜ਼ਿਟਿਵ ਰਹਿਣਾ, ਬਟ ਇੱਕ ਜਨਰਲ ਕੁਐਸਚਨ ਹੈ ਸ਼ਾਇਦ ਲੋਕਾਂ ਦਾ ਹੋ ਸਕਦਾ ਹੈ, ਤਾਂ ਉਹ ਡਰ ਤਾਂ ਨਹੀਂ ਹੈ?
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ। ਨਹੀਂ, ਮੈਨੂੰ ਡਰ ਨਹੀਂ, ਮੈਂ ਬਾਈ ਨਾਲ ਮਤਲਬ 17 ਦਾ ਜੁੜਿਆ ਹੋਇਆ ਤੇ ਮੈਂ ਪਹਿਲਾਂ ਵੀ ਇੰਟਰਵਿਊ 'ਚ ਮਤਲਬ ਆਖਿਆ ਵੀ ਮੈਂ 17 ਦਾ ਜੁੜਿਆ ਹੋਇਆ ਤੇ 15 'ਚ ਵੈਸੇ ਸਾਡੀ ਦੋਸਤੀ ਹੋ ਗਈ ਸੀ ਮੇਰੇ ਤੇ ਵੀਰ ਦੀ, ਤੇ 17 'ਚ ਵੀ ਅਸੀਂ ਕੀਤਾ ਸੀ ਕੰਮ, ਤੇ ਸਨਮ ਬਜਾਜ ਜੀ ਨੇ ਮਿਊਜ਼ਿਕ ਉਹਦਾ ਸੌਰੀ ਵੀਡੀਓ ਕੀਤਾ ਸੀ, ਬਠਿੰਡਾ ਬਠਿੰਡਾ Song ਕੀਤਾ ਸੀ, ਇੱਕ ਹੱਕਦਾਰ ਕੀਤਾ ਸੀ ਗੀਤ, ਤੇ ਦੋ ਗੀਤ ਕੀਤੇ ਸੀ।
ਜੀ। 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 ਜੀ।
ਉਸ ਤੋਂ ਬਾਅਦ ਲੋਕਡਾਊਨ ਲੱਗ ਗਿਆ ਸੀ ਫਿਰ, ਤੇ ਮੈਨੂੰ ਤਾਂ ਕਦੇ ਕੋਈ ਪਹਿਲਾਂ ਵੀ ਨਹੀਂ ਪਰੇਸ਼ਾਨੀ ਆਈ ਸੀ ਤੇ ਹੁਣ ਵੀ ਨਹੀਂ ਆਈ ਹੁਣ।
ਮਤਲਬ ਸਰ ਕਹਿੰਦੇ ਨੇ ਨਾ ਕਿ ਜਦੋਂ ਅਸੀਂ ਕਿਸੇ ਪ੍ਰੋਡਿਊਸਰ ਦੇ ਨਾਲ ਜਾਂ ਕਿਸੇ ਬੰਦੇ ਨਾਲ ਬੌਂਡ ਹੋ ਜਾਂਦੇ ਹਾਂ ਤਾਂ ਬੜੀ ਵਾਰੀ ਹੁੰਦਾ ਹੈ ਕਿ ਉਹਨਾਂ ਦੀਆਂ ਸ਼ਰਤਾਂ ਤੇ ਖੁਦ ਨੂੰ ਲੈ ਕੇ ਚੱਲਣਾ ਪੈਂਦਾ, ਜਿੱਦਾਂ ਕਿ ਉਹਨਾਂ ਜਿਹੜਾ ਵੀ ਚੱਲ ਰਿਹਾ ਹੈ ਨਾ, ਉਹਦੇ 'ਚ ਉਹਨਾਂ ਨੇ ਕਿਹਾ ਕਿ ਹਸਨ ਮਾਨਕ ਉਹਨਾਂ ਦੇ ਕੰਟਰੈਕਟ 'ਚ ਉਹਨਾਂ ਨੇ ਲਿਖਿਆ ਸੀ ਕਿ ਵਿਆਹ ਨਹੀਂ ਕਰਵਾਉਣਾ ਤੁਸੀਂ। ਇਦਾਂ ਦੀ ਕੋਈ ਸ਼ਰਤ ਜਾਂ ਤੁਹਾਨੂੰ ਲੱਗਦਾ ਕਿ ਵਾਕਿਆ ਹੀ ਇਹ ਕਲਾਕਾਰ ਉਹਨਾਂ ਲੋਕਾਂ ਦੇ ਡਿਪੈਂਡ ਹੋ ਕੇ ਰਹਿ ਜਾਂਦਾ ਕਿ ਜੋ ਉਹਨਾਂ ਨੇ ਕਿਹਾ ਤਾਂ ਉਹੀ ਕਰਨਾ ਪਊਗਾ?
ਨਹੀਂ, ਐਦਾਂ ਦੀ ਨਹੀਂ ਕੋਈ ਗੱਲ ਹੁੰਦੀ। ਮਤਲਬ ਜਦੋਂ ਕਿਸੇ ਨੇ ਬੰਦੇ ਨੇ, ਕਿਸੇ ਕੰਪਨੀ ਨੇ ਪੈਸੇ ਲਾਉਣੇ ਆ, ਤੁਹਾਡੇ ਤੇ ਪੈਸੇ ਲਾਉਣੇ, ਉਹਨਾਂ ਨੇ ਤੁਹਾਡੀ ਪਰਸਨੈਲਿਟੀ ਨੂੰ ਮੇਨਟੇਨ ਰੱਖਣਾ, ਤੁਹਾਡੇ ਖਾਣ ਪੀਣ ਨੂੰ ਮੇਨਟੇਨ ਰੱਖਣਾ, ਹਨਾ, ਤੁਹਾਡੇ ਸਟੇਟਸ ਨੂੰ ਮੇਨਟੇਨ ਰੱਖਣਾ, ਤਾਂ ਫਿਰ ਉਹਨਾਂ ਦੇ ਮੁਤਾਬਕ ਰਹਿਣਾ ਤਾਂ ਪੈਣਾ ਹੀ ਹੈ।
ਜੀ। ਜੀ। ਬਟ ਉਹ ਪੈਸੇ ਤੁਹਾਡੀ ਕਲਾ ਤੇ ਲਾ ਰਹੇ ਹੈ, ਹਨਾ?
ਹਾਂਜੀ
ਤੁਹਾਡੇ 'ਚ ਉਹਨਾਂ ਨੇ ਕਲਾ ਦੇਖੀ ਕਿ ਤੁਸੀਂ ਕੁਝ ਕਰ ਸਕਦੇ ਹੋ, ਮੇਨਟੇਨ ਰੱਖਣਾ ਉਹਨਾਂ ਦੀ ਡਿਊਟੀ ਬਣ ਜਾਂਦੀ ਹੈ।
ਬਿਲਕੁਲ ਜੀ।
ਤਾਂ ਉਹ ਮਤਲਬ ਇਹ ਤਾਂ ਨਹੀਂ ਅੰਡਰ ਪ੍ਰੈਸ਼ਰ ਰਹਿ ਕੇ ਤਾਂ ਨਹੀਂ ਕਲਾਕਾਰ ਨੂੰ ਕੰਮ ਕਰਨਾ ਪੈਂਦਾ?
ਨਹੀਂ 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 ਨਹੀਂ, ਐਸੀ ਤਾਂ ਕੋਈ, ਮੈਂ ਪਹਿਲਾਂ ਵੀ ਜਿਨ੍ਹਾਂ ਨਾਲ ਕੰਮ ਕੀਤਾ ਸੀ, ਮਿਊਜ਼ਿਕ ਵੈਲੀ ਕੰਪਨੀ ਸੀ।
ਜੀ।
ਮੈਂ ਉੱਥੇ ਉਹਨਾਂ ਨਾਲ ਵੀ 5 ਸਾਲ ਕੰਮ ਕੀਤਾ। ਕੋਈ ਮੈਨੂੰ ਉਹਨਾਂ ਨਾਲ ਕੋਈ ਅੰਡਰ ਪ੍ਰੈਸ਼ਰ ਨਹੀਂ ਸੀ, ਬਿਲਕੁਲ ਵਧੀਆ ਹੱਸਦੇ ਖੇਡਦੇ ਸਾਰਾ ਕੁਝ ਸੀ। ਉਹ ਚਲੋ ਗੈਪ ਪੈ ਗਿਆ, ਉਹਨਾਂ ਦੀ ਕੋਈ ਆਪਦੀ ਸੀਗਾ, ਕੋਈ ਪਰਸਨਲ ਸੀ ਮਸਲਾ ਉਹਨਾਂ ਦਾ, ਤੇ ਪਾਰਟਨਰਸ਼ਿਪ ਸੀ, ਇਸੇ ਕਰਕੇ ਉਹਦਾ ਨੁਕਸਾਨ ਮੈਨੂੰ ਹੋ ਗਿਆ ਨਾ, ਤੇ ਪਾਰਟਨਰਸ਼ਿਪ ਕਰਕੇ ਉਹਨਾਂ ਦਾ ਮੇਰੀ ਅੱਗੇ ਐਲਬਮ ਨਹੀਂ ਕਰ ਸਕੇ ਉਹ।
ਜੀ।
ਤੇ ਕੋਈ ਐਸੀ ਗੱਲ ਨਹੀਂ ਹੁੰਦੀ। ਜਿਹੜੇ ਬੰਦੇ ਨੇ ਪੈਸੇ ਲਾਉਣੇ ਆ ਨਾ ਆਪਦੇ, ਮਤਲਬ ਆਪਾਂ ਕਹਿ ਦਿੰਦੇ ਆ ਵੀ ਆਪਦੀ ਜੇਬ ਚੋਂ ਪੈਸੇ ਲਾਉਣੇ ਜਾਂ ਘਰ ਵੇਚ ਕੇ ਪੈਸੇ ਲਾਉਣੇ ਜਾਂ ਜ਼ਮੀਨ ਵੇਚ ਕੇ ਪੈਸੇ ਲਾਉਣੇ ਆ, ਤਾਂ ਉਹਨਾਂ ਦੇ ਮੁਤਾਬਕ ਚੱਲਣਾ ਵੀ ਪੈਂਦਾ।
ਜੀ ਜੀ, ਹਾਂਜੀ,
ਇਹ ਨਹੀਂ ਗੱਲ ਹੁੰਦੀ ਵੀ ਅਸੀਂ ਸਾਰੀਆਂ ਸ਼ਰਤਾਂ ਸਾਡੀਆਂ ਹੀ ਹੋਣ, ਹਨਾ?
ਜੀ ਜੀ, ਮਤਲਬ ਅੰਡਰਸਟੈਂਡਿੰਗ ਦੋਨੋਂ ਸਾਈਡ ਤੇ ਜ਼ਰੂਰੀ ਹੈ।
ਤੇ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ।
ਸ਼ਮਸ਼ੇਰ ਚੀਨਾ ਜੀ ਹੋਣੀ ਇੱਕ ਇੰਟਰਵਿਊ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਕਹਿ ਰਹੇ ਹੈ ਕਿ ਅਗਰ ਮੈਨੂੰ ਹੁਣ ਵੀ ਮੇਰੀ ਉਹ ਇੱਕ ਸਟੇਟਸ ਨਹੀਂ ਬਣਦਾ ਜਾਂ ਕੁਛ, ਤਾਂ ਮੈਂ ਰਾਗੀ ਬਣ ਜਾਊਂਗਾ।
ਹਾਂਜੀ ਹਾਂਜੀ।
ਉਹ ਕੀ ਕੌਨਫੀਡੈਂਸ ਦੀ ਘਾਟ ਹੋ ਗਈ ਹੈ ਕਿ ਪ੍ਰੋਡਿਊਸਰ ਤੇ ਵਿਸ਼ਵਾਸ ਨਹੀਂ ਹੈਗਾ?
ਨਹੀਂ ਨਹੀਂ, ਉਹ ਤਾਂ ਇੱਕ ਵੈਸੇ ਹੀ ਕੁਐਸਚਨ ਕੀਤਾ ਉਹਨਾਂ ਨੇ ਵੀ ਨਾ ਜੇ ਵੀ ਉੱਥੇ ਆ ਗਿਆ ਜੇ ਸ਼ਬਦ, ਵੀ ਜੇ ਫਿਰ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਇਸ ਕਰਕੇ ਵੀ ਅਸੀਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਮੈਂ, ਤੇ ਇਸ ਕਰਕੇ ਵੀ ਫਿਰ ਰੱਬ ਦਾ ਹੀ ਨਾਂ ਲਵਾਂਗੇ, ਪਰ ਹੋਰ ਤਾਂ ਕੁਝ ਨਹੀਂ ਹੋ ਸਕਦਾ ਇਹ ਤੋਂ ਬਾਅਦ, ਹਨਾ?
ਜੀ ਹਾਂਜੀ, ਜੀ ਜੀ, ਬਿਲਕੁਲ ਜੀ, ਬਿਲਕੁਲ। ਤਾਂ ਬਹੁਤ ਖੂਬਸੂਰਤ, ਅਸੀਂ ਤੁਹਾਡੇ ਜਿਹੜੇ ਜਜ਼ਬੇ ਨੂੰ ਸਲਾਮ ਕਰਦੇ ਹਾਂ, ਤੁਸੀਂ ਬੜੇ ਅੱਛੇ ਓਵਰਕਮ ਨਾਲ ਆ ਰਹੇ ਹੋ।
ਤਾਂ ਕਰਕੇ ਕਿਹਾ ਸੀ।
ਸਰ, ਇੰਡਸਟਰੀ ਦੀ ਗੱਲ ਕਰੀਏ ਤਾਂ ਕੀ ਫਰਕ ਲੈ ਕੇ ਚੱਲ ਰਹੇ ਹੋ? ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਦੀ ਜਿਹੜੀ ਚੋਣ ਹੋ ਗਈ ਹੈ, ਚੋਇਸ ਹੋ ਗਈ ਹੈ, ਹਨਾ, ਬਹੁਤ ਬਦਲ ਗਈ ਹੈ, ਤਾਂ ਉਹ ਉੱਥੇ ਕਿੱਦਾਂ ਲੈ ਕੇ ਚੱਲ ਰਹੇ ਹੋ ਕਿ ਤੁਹਾਨੂੰ ਆਪਣੇ ਆਪ ਨੂੰ ਕਿੱਦਾਂ ਪ੍ਰੈਜ਼ੈਂਟ ਕਰਨਾ ਪਊਗਾ? ਕੀ ਚੀਨਾ ਸਰ ਵੀ ਹੁਣ ਅਕੋਰਡਿੰਗ ਟੂ ਜਿਹੜੇ ਲਾਊਡ ਮਿਊਜ਼ਿਕ ਚ ਆ ਜਾਣਗੇ ਜਾਂ ਉਹ ਰੌਕ ਔਨ ਵਾਲੇ ਚ ਆ ਜਾਣਗੇ?
ਨਹੀਂ ਦੇਖੋ ਨਾ, ਇੰਡਸਟਰੀ ਬਹੁਤ ਜ਼ਿਆਦਾ ਬਦਲ ਗਈ, ਬਹੁਤ ਜ਼ਿਆਦਾ ਬਦਲ ਗਈ।
ਬਿਲਕੁਲ,
ਮਤਲਬ ਪਹਿਲਾਂ ਤਾਂ ਟਰੈਕ ਬਣਦੇ ਸੀ, ਫਿਰ ਉਸ ਤੇ ਤਿਆਰੀ ਕਰਦੇ ਸੀ, ਫਿਰ ਡਬਿੰਗ ਹੁੰਦੀ ਸੀ।
ਹਾਂਜੀ, ਬਿਲਕੁਲ।
ਹੁਣ ਜਿਹੜੀ ਅੱਜ ਦੀ ਇੰਡਸਟਰੀ ਹੈ ਉਹ ਮਤਲਬ ਗੀਤ ਤੁਹਾਡੇ ਕੋਲੇ ਹੈ, ਮੌਕੇ ਤੇ ਕੰਪਨੀ ਬਣਾਓ, ਮੌਕੇ ਤੇ ਮਿਊਜ਼ਿਕ ਬਣਨਾ, ਹੈ ਨਾ? ਤੇ ਜੇ ਅਸੀਂ ਇਸ ਮਾਰਕੀਟ ਦੇ ਵਿੱਚ ਚੱਲਣਾ ਤਾਂ ਸਾਨੂੰ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਹੈ ਇਹਨੂੰ ਫਾਲੋ ਕਰਨਾ ਪੈਣਾ ਹੀ ਪੈਣਾ।
ਪਰ ਅੱਜ ਦੀ ਜਨਰੇਸ਼ਨ ਦੇ ਵਿੱਚ ਕਹਿ ਲਓ ਕਿ ਗਨ ਕਲਚਰ ਬਹੁਤ ਹੈ, ਐਟੀਟਿਊਡ ਬਹੁਤ ਹੈ, ਵੀਡੀਓਜ਼ ਦੇ ਵਿੱਚ ਜਿਹੜਾ ਕਲਚਰ ਹੈ ਬਹੁਤ ਡਿਫਰੈਂਸ ਹੋ ਗਿਆ। ਲੇਕਿਨ ਤੁਹਾਡੀ ਪਰਸਨੈਲਿਟੀ ਹੈ, ਤੁਸੀਂ ਜਿੱਦਾਂ ਹਮੇਸ਼ਾ ਕਹਿੰਦੇ ਹੋ ਕਿ ਮੈਂ ਇੱਕ ਸੋਬਰ ਗਾਇਕੀ ਨੂੰ ਪ੍ਰੈਫਰ ਕਰੂੰਗਾ, ਕੀ ਤੁਸੀਂ ਫਿਰ ਥੋੜਾ ਜਿਹਾ ਮੂਵ ਔਨ ਹੋਵੋਗੇ ਉਧਰ?
ਹਾਂ ਨਹੀਂ ਬਿਲਕੁਲ, ਮੈਂ ਮਤਲਬ ਮੇਰਾ ਮਿਊਜ਼ਿਕ ਮਤਲਬ ਹੋ ਸਕਦਾ ਵੈਸਟਰਨ, ਪਰ ਜੇ ਜੋ ਸਾਡੇ ਗਾਣੇ ਹੋਣਗੇ ਉਹ ਗਾਣੇ ਦੇ ਵਿੱਚ ਕਦੇ ਵੀ ਕੋਈ ਨਸ਼ਾ ਨਹੀਂ ਪ੍ਰਮੋਟ ਹੋਊਗਾ, ਕੋਈ ਗਨ ਨਹੀਂ ਪ੍ਰਮੋਟ ਹੋਊਗੀ।
ਜੀ ਜੀ,
ਜੋ ਸਾਡਾ ਮੈਟਰ ਹੋਊਗਾ ਤੇ ਆਮ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲਾ ਔਰ ਦੇਖਣ ਵਾਲਾ ਹੋਊਗਾ।
ਬਹੁਤ ਖੂਬ ਸਰ।
ਹਾਂਜੀ।
ਤੁਹਾਡੀ ਸਿੱਖੀ ਹੋਈ ਕਲਾ ਔਰ ਹੁਣ ਟੈਕਨੋਲੋਜੀ ਨਾਲ ਹਾਈਲਾਈਟ ਹੋ ਰਹੀ ਕਲਾ, ਮਹਿਸੂਸ ਹੁੰਦਾ ਹੈ ਕਿ ਅਸੀਂ ਕਿੰਨਾ ਸਿੱਖ ਕੇ ਆਏ ਸੀ। ਈਵਨ ਕਿ ਮੈਨੂੰ ਤੁਹਾਡਾ ਇੱਕ ਕਿੱਸਾ ਇਹ ਵੀ ਪਤਾ ਹੈ ਕਿ ਤੁਹਾਡੇ ਉਸਤਾਦ ਜੀ ਨੇ ਤਬਲੇ ਦਾ ਸੁਰ ਸਹੀ ਕਰਦੇ ਹੋਏ ਤੁਹਾਡਾ ਵੀ ਸੁਰ ਸਹੀ ਕਰਿਆ ਸੀਗਾ, ਉਹੀ ਤਬਲੇ ਦੀ ਹਥੌੜੀ ਨਾਲ। ਮਤਲਬ ਉਹ ਕਿੱਦਾਂ ਲੈਂਦੇ ਹੋ ਫਿਰ ਇਹਨਾਂ ਚੀਜ਼ਾਂ ਨੂੰ ਕਿ ਅਸੀਂ ਲੋਕ ਇੰਨਾ ਸਿੱਖ ਕੇ, ਇੰਨਾ ਸਹਿ ਕੇ, ਆਪਣੇ ਆਪ ਨੂੰ ਤਿਆਰ ਕਰਕੇ ਆਏ ਸੀਗੇ, ਤਾਂ ਇਹ ਟੈਕਨੋਲੋਜੀ ਨੇ ਕਿਤੇ ਨਾ ਕਿਤੇ ਕਲਾਕਾਰ ਨੂੰ, ਕਲਾ ਨੂੰ ਦਬਾ ਕੇ ਰੱਖ ਦਿੱਤਾ ਹੈ?
ਪਹਿਲਾਂ ਸਿੱਖਣ ਦਾ ਐਕਚੁਅਲੀ ਹੁਣ ਵਾਲੇ ਮੁੰਡੇ ਬਹੁਤ ਵਧੀਆ ਗਾਉਂਦੇ ਨੇ, ਇਹ ਨਹੀਂ ਗੱਲ ਵੀ ਨਹੀਂ ਗਾਉਂਦੇ, ਬਹੁਤ ਵਧੀਆ ਗਾ ਰਹੇ ਨੇ ਮੁੰਡੇ।
ਬਹੁਤ ਹੈ, ਹਾਂਜੀ।
ਹਾਂ, ਬਹੁਤ ਵਧੀਆ ਗਾ ਰਹੇ ਨੇ ਮੁੰਡੇ, ਪਰ ਇਹਨਾਂ 'ਚ ਸਿੱਖਣ ਦੀ ਸਹਿਣਸ਼ੀਲਤਾ ਨਹੀਂ।
ਜੀ।
ਹਾਂ, ਉਹ ਜਿਹੜੀ ਤੁਸੀਂ ਗੱਲ ਕੀਤੀ ਹੈ, ਮਤਲਬ ਜਿਹੜੀ ਲਿਮੋਜ਼ਨ ਟੇਪ ਸੀ ਸੁਦੇਸ਼ ਕੁਮਾਰੀ ਜੀ ਨਾਲ, ਔਰ ਮੇਰੇ ਵੱਡੇ ਭੈਣ ਜੀ ਹੈ।
ਜੀ। ਬਾਕਮਾਲ ਸਿੰਗਰ ਨੇ ਉਹ ਵੀ, ਹਾਂਜੀ।
ਹਾਂਜੀ ਹਾਂਜੀ, ਮੇਰੇ ਵੱਡੇ ਭੈਣ ਜੀ ਹੈ, ਮੈਂ ਬਹੁਤ ਉਹਨਾਂ ਦੀ ਰਿਸਪੈਕਟ ਕਰਦਾ ਔਰ ਪੰਜਾਬ ਦੀ ਕੋਇਲ ਆ ਨਾ, ਪਰਮਾਤਮਾ ਉਹਨਾਂ ਨੂੰ ਬਹੁਤ ਤਰੱਕੀਆਂ ਹੋਰ ਦੇਵੇ।
ਜੀ।
ਤੇ ਉਹ ਸਾਰੀ ਟੇਪ ਮੇਰੀ ਇੱਕ ਇੱਕ ਦਿਨ ਦੇ ਵਿੱਚ ਰਿਕਾਰਡ ਕੀਤੀ ਹੋਈ ਹੈ।
ਓਕੇ।
ਹਾਂਜੀ, ਡੈਨੀ ਸ਼ਰਮਾ ਜੀ ਦਾ ਮਿਊਜ਼ਿਕ ਔਰ ਬਚਨ ਬੇਦਲ ਦਾ ਸੀਗਾ, ਸਾਰੀ ਟੇਪ ਇੱਕ ਦਿਨ ਚ ਕੀਤੀ ਹੋਈ ਹੈ।
ਜੀ।
ਬੰਬੀਹਾ ਬੋਲੇ ਟੇਪ ਸੰਗੀਤਕਾ ਸਟੂਡੀਓ ਦਿੱਲੀ 11 ਚ, ਤੇ ਸਚਨ ਜੀ ਦਾ ਮਿਊਜ਼ਿਕ ਸੀ, ਉਹ ਵੀ ਟੇਪ ਸਾਰੀ ਇੱਕ ਦਿਨ ਚ ਕੀਤੀ ਹੋਈ ਹੈ ਪੂਰੀ।
ਠੀਕ ਹੈ ਜੀ। ਬੰਬੀਹਾ ਬੋਲੇ ਜਿਹੜੀ ਤੁਹਾਡੀ ਟੇਪ ਸੀਗੀ, ਉਹ ਵੀ ਬਾਕਮਾਲ, ਬਹੁਤ ਅੱਜ ਤੱਕ ਵੀ ਯਾਦ ਰੱਖੇ ਜਾਣ ਵਾਲੀ ਟੇਪ। ਤਾਂ ਪਹਿਲੇ ਆਪਾਂ ਉਹਦੇ ਨਾਲ ਜੁੜੇ ਗੀਤ ਦੀ ਗੱਲ ਕਰਦੇ ਹਾਂ ਬੰਬੀਹਾ ਬੋਲੇ ਦੀ, ਫਿਰ ਆਪਾਂ ਉਸ ਦੇ ਅੱਗੇ ਟੇਪ ਬਾਰੇ ਗੱਲ ਕਰਦੇ ਹਾਂ ਜੀ।
ਬਿਲਕੁਲ ਜੀ।
ਜੀ।
ਹੋ ਤੇਰੇ ਕੀ ਲੱਗਦੇ ਮੁਟਿਆਰੇ, ਹਾਏ ਜਿੰਨਾਂ ਨਾਲ ਤੂੰ ਝੀਲ ਕਿਨਾਰੇ। ਤੇਰੇ ਕੀ ਲੱਗਦੇ ਮੁਟਿਆਰੇ, ਜਿੰਨਾਂ ਨਾਲ ਤੂੰ ਝੀਲ ਕਿਨਾਰੇ, ਬਹਿ ਕੇ ਪੀਂਦੀ ਕੈਂਪੇ ਕੋਲੇ ਨੀ ਬੰਬੀਹਾ ਬੋਲੇ, ਹਾਏ ਦਿਲ ਮਿੱਤਰਾਂ ਦਾ ਡੋਲੇ ਨੀ ਬੰਬੀਹਾ ਬੋਲੇ, ਓ ਦਿਲ ਮਿੱਤਰਾਂ ਦਾ ਡੋਲੇ ਨੀ ਬੰਬੀਹਾ ਬੋਲੇ। ਸਾਨੂੰ CID ਐ ਸਾਰੀ, ਤੂੰ ਪਾ ਲਿਆ ਬੇਦਿਲ ਕੀਲ ਪਟਾਰੀ। ਸਾਨੂੰ CID ਐ ਸਾਰੀ, ਪਾ ਲਿਆ ਬੇਦਿਲ ਕੀਲ ਪਟਾਰੀ। ਤੇਰੀ ਅੱਖ ਨੇ ਭੇਦ ਸਭ ਖੋਲੇ ਨੀ ਬੰਬੀਹਾ ਬੋਲੇ, ਓ ਦਿਲ ਮਿੱਤਰਾਂ ਦਾ ਡੋਲੇ ਨੀ ਬੰਬੀਹਾ ਬੋਲੇ।
ਵਾਹ ਸਰ, ਬਹੁਤ ਖੂਬ, ਬਹੁਤ ਖੂਬ ਸਰ। ਤੁਹਾਡੀ ਅੱਜ ਦੀ ਹੁਣ ਦੀ ਆਵਾਜ਼ ਵੀ ਲੱਗ ਰਹੀ ਹੈ ਕਿ ਉਹ ਵਾਕਿਆ ਹੀ ਸਿੱਖ ਕੇ ਆਏ ਹੋਏ, ਰਿਆਜ਼ ਕੀਤੇ ਹੋਏ ਕਲਾਕਾਰਾਂ ਦੀ ਆਵਾਜ਼ ਹੈ। ਸਰ, ਇਹ ਗੱਲ ਕਰੀਏ ਆਪਾਂ ਬੰਬੀਹਾ Song ਦੀ, ਇੱਕ ਤੁਹਾਡਾ ਗੀਤ ਆਇਆ ਸੀਗਾ ਸੈਡ Song ਵਿਛੋੜਾ, ਉਹਦਾ ਜਿੰਨਾ ਮਿਊਜ਼ਿਕ ਵੀ ਸ਼ਾਇਦ ਇਨਸਟੈਂਟ ਬਣਾਇਆ ਗਿਆ ਸੀਗਾ, ਇਨਸਟੈਂਟ ਬਣ ਕੇ ਉਹਨੇ ਦਿਲਾਂ ਤੇ ਰਾਜ ਜਿੰਨਾ ਕੀਤਾ ਹੈ। ਮੈਨੂੰ ਲੱਗਦਾ ਕਿ ਤੁਹਾਡੀ ਜਿਹੜੀ ਸਕਸੈਸ ਦੇ ਪਿੱਛੇ ਇੱਕ ਉਹ ਵੱਡਾ ਸਟਾਰ ਸੀਗਾ, ਉਹ ਕੈਸਟ ਕਹਿ ਲਓ, ਗੀਤ ਕਹਿ ਲਓ। ਵਿਛੋੜਾ ਗੀਤ ਨਾਲ ਜੁੜੀ ਕੁਝ ਖਾਸ ਯਾਦ?
ਵਿਛੋੜਾ ਗੀਤ ਨਾ ਯਾਦ ਵੀ ਜਦੋਂ ਇਹ ਗੀਤ ਦੀ ਮੈਂ ਡੰਮੀ ਕੀਤੀ, ਡੰਮੀ ਕੀਤੀ ਤੇ ਸ਼ਾਮ ਨੂੰ ਜੋ ਇਹ ਡੰਮੀ ਲੈ ਕੇ ਆ ਰਹੇ ਸੀ ਰਸਤੇ 'ਚ, ਤੇ ਉਹ ਜਦੋਂ ਗੱਡੀ ਚਲਾਈ, ਮਤਲਬ ਉਦੋਂ ਸੀਡੀ ਹੁੰਦੀ ਸੀ, ਉਹ ਸੀਡੀ ਜਦੋਂ ਗੱਡੀ ਚਲਾਈ ਤੇ ਉਹਦੇ ਵਿੱਚ ਮਤਲਬ ਉਹ ਮੈਨੂੰ ਬਾਈ ਜੀ ਕਹਿੰਦੇ ਵੀ ਆਹ ਗੀਤ ਆਪਣਾ ਸੁਪਰ ਡੁਪਰ ਜਾਊ, ਕਹਿੰਦਾ ਚੀਨੇ ਤੂੰ ਲਿਖਾ ਲਾ ਮੈਥੋਂ, ਕਹਿੰਦਾ ਗੱਲ ਇਹ।
ਹਾਂਜੀ,
ਉਹ ਡੰਮੀ ਤੋਂ ਹੀ ਦੱਸਤਾ ਸੀ ਬਾਈ ਜੀ ਨੇ, ਤੇ ਔਰ ਆ ਕੇ ਪਰਮਾਤਮਾ ਨੇ ਉਸ ਗੀਤ ਨੂੰ ਬਹੁਤ ਰੰਗ ਭਾਗ ਲਾਏ ਅੱਜ ਵੀ।
ਰੀਲਸ ਬਣਾ ਰਹੇ ਆ ਬਹੁਤ।
ਹਾਂ ਬਿਲਕੁਲ ਜੀ, ਬਿਲਕੁਲ
ਟੁੱਟੇ ਦਿਲ ਵਾਲਿਆਂ ਦੀ ਰੀਲਸ ਬਣ ਰਹੀਆਂ ਉਹਦੇ ਤੇ ਸਰ, ਬਹੁਤ ਖੂਬਸੂਰਤ।
ਬਿਲਕੁਲ ਜੀ, ਬਿਲਕੁਲ ਬਣਦੀ ਹੈ,
ਬਾਕਮਾਲ ਗੀਤ ਬੰਬੀਹਾ ਬੋਲੇ, ਉਹਦੇ ਨਾਲ ਇੱਕ ਹੋਰ ਬਾਕਮਾਲ ਗੀਤ ਜੁੜਿਆ ਹੋਇਆ ਸੀ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਵਸਿਆ ਹੋਇਆ ਹੈ, ਬਹੁਤ ਪਸੰਦ ਕੀਤਾ ਜਾ ਰਿਹਾ। ਤੁਹਾਨੂੰ ਵੀ ਆਫਰ ਹੋਇਆ ਸੀ, ਮਤਲਬ ਮੈਂ ਦੱਸਾਂ ਤਾਂ ਉਸ ਤੋਂ ਹੀ ਮੈਂ ਬੈਟਰ ਸਮਝਦੀ ਹਾਂ ਕਿ ਤੁਸੀਂ ਹੀ ਅਗਰ ਉਸ ਗੱਲ ਤੇ ਚਾਨਣ ਪਾਓ, ਹੈ ਨਾ, ਸਾਡੇ ਵਿਊਅਰਸ ਨੂੰ ਦੱਸੋ ਤਾਂ ਬੜਾ ਚੰਗਾ ਲੱਗੂਗਾ।
ਬਿਲਕੁਲ ਜੀ। ਹਾਂ, ਇਹ ਗੀਤ ਮੈਂ ਜਦੋਂ ਮਤਲਬ 11 ਦੇ ਵਿੱਚ ਸੰਗੀਤਕਾ ਸਟੂਡੀਓ ਦਿੱਲੀ, ਮੈਂ ਸੀ, ਮੇਰੇ ਪ੍ਰੋਡਿਊਸਰ ਸੀ ਮਿਊਜ਼ਿਕ ਵੇਲੀ ਦੇ ਤੇ ਔਰ ਬਚਨ ਬੇਦਲ ਬਾਈ ਸਾਹਿਬ ਸੀ, ਬਾਈ ਜੀ ਸੀ।
ਜੀ।
ਤੇ ਜਦੋਂ ਅਸੀਂ ਉੱਥੇ ਮਤਲਬ ਰਿਕਾਰਡਿੰਗ ਮੇਰੀ ਚੱਲ ਰਹੀ ਸੀ ਤੇ ਇਹ ਗੀਤ ਦੀ ਵੀ ਕੰਪੋਜੀਸ਼ਨ ਮਤਲਬ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਇਹਦੀ ਵੀ ਕੰਪੋਜੀਸ਼ਨ ਮੇਰੀ ਬਣਾਈ ਹੋਈ ਸੀ।
ਜੀ, ਦਲਜੀਤ ਹੋਣਾ ਨੇ ਗਾਇਆ ਹੋਇਆ। ਜੀ।
ਤੇ ਉਹ ਬਾਈ ਜੀ ਨੇ ਮੈਨੂੰ ਰਸਤੇ ਵਿੱਚ ਕਹਿੰਦੇ ਵੀ ਚੀਨੇ ਤੂੰ ਇਹਨਾਂ ਦੋਨਾਂ ਗੀਤਾਂ ਚੋਂ ਮਤਲਬ ਚੂਜ਼ ਕਰ ਲੈ ਵੀ ਤੈਨੂੰ ਕਿਹੜਾ ਚੰਗਾ ਚੰਗਾ ਲੱਗਦਾ, ਵੀ ਆਪਾਂ ਇਹ ਦੋਨੇ ਕਰ ਲਾਂਗੇ।
ਜੀ।
ਤੇ ਜਾ ਕੇ ਜਦੋਂ ਉੱਥੇ ਰਿਕਾਰਡਿੰਗ ਹੋ ਰਹੀ ਸੀ ਤੇ ਮੈਨੂੰ ਕਹਿੰਦੇ ਵੀ ਲਾਸਟ ਗੀਤ ਕੀਤਾ ਮੈਂ ਇਹ ਬੰਬੀਹਾ ਬੋਲੇ, ਪਹਿਲਾਂ ਸਾਰੇ ਗੀਤ ਕਰਤੇ ਸੀ, ਉਸ ਤੋਂ ਬਾਅਦ ਇਹ ਲਾਸਟ ਗੀਤ ਸੀ ਇਹ ਬੰਬੀਹਾ ਬੋਲੇ, ਜਦੋਂ ਮਤਲਬ ਰਿਕਾਰਡ ਕੀਤਾ।
ਹਾਂਜੀ
ਮੈਨੂੰ ਬਾਈ ਜੀ ਕਹਿੰਦੇ ਵੀ ਦੱਸ ਵੀ ਚੀਨੇ ਕਿਹੜਾ ਕਰਨਾ ਗੀਤ ਤੂੰ? ਮੈਂ ਕਿਹਾ ਬਾਈ ਜੀ ਮੈਂ ਤਾਂ ਕਰੂੰਗਾ ਬੰਬੀਹਾ ਬੋਲੇ, ਹਨਾ।
ਜੀ
ਤੇ ਵੀ ਲੱਕ 28 ਕੁੜੀ ਦਾ ਵੀ ਮੈਨੂੰ ਥੋੜ੍ਹਾ ਜਿਹਾ ਮੇਰੇ ਮੂੰਹੋਂ ਸ਼ਾਇਦ ਨਾ ਜਚੇ ਗੀਤ ਇਹ। ਤੇ ਉਦੋਂ ਬਾਈ ਜੀ ਆ ਗਏ ਉੱਥੇ, ਆਪਣੇ ਦਲਜੀਤ ਵੀਰ ਆ ਗਿਆ ਉੱਥੇ, ਤੇ ਉਹਨਾਂ ਨਾਲ ਚਲੋ ਹੈਲੋ ਬਾਈ ਹੋਈ। ਤੇ ਮੈਨੂੰ ਬਾਈ ਜੀ ਕਹਿੰਦੇ ਆ ਕੇ ਫਿਰ ਆਪਾਂ ਐਂ ਕਰੀਏ ਵੀ ਅੱਗੇ ਵੀ ਵੀਰਾ ਗੀਤ ਲੈਣ ਆਇਆ ਦੇ ਦਈਏ। ਤੇ ਮੈਂ ਕਿਹਾ ਦੇ ਦਿਓ ਕੋਈ ਗੱਲ ਨਹੀਂ। ਉਹਨਾਂ ਨੇ ਫਿਰ ਉੱਥੇ ਮਤਲਬ ਉੱਥੇ ਮੇਰੇ ਸਾਹਮਣੇ ਮਤਲਬ ਵੀ ਦਿੱਤਾ ਗੀਤ ਇਹਨਾਂ ਨੂੰ, ਤੇ ਆ ਕੇ ਫਿਰ ਉਹ ਹਿੱਟ ਹੋ ਗਿਆ, ਸੁਪਰ ਡੁਪਰ ਹੋ ਗਿਆ।
ਜੀ ਜੀ, ਬਹੁਤ।
ਤੇ ਫਿਰ ਬਹੁਤ ਖੁਸ਼ੀ ਹੋਈ, ਮੈਨੂੰ ਵੀ ਬਹੁਤ ਖੁਸ਼ੀ ਹੋਈ ਵੀ ਚਲੋ ਆਪਣੀ ਕੰਪੋਜੀਸ਼ਨ ਦਾ ਹੀ।
ਅੱਜ ਸੁਣਾਉਣਾ ਚਾਹੋਗੇ ਉਹ ਗੀਤ?
ਨਹੀਂ ਚਲੋ ਆਪਾਂ ਆਪਣਾ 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 ਗਾਵਾਂਗੇ। ਤੇ ਹਾਂ, ਤੇ ਆਪਣੇ ਵੀਰ ਦਾ ਗੀਤ ਆ ਦਲਜੀਤ, ਅੱਜ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ।
ਠੀਕ, ਜਿੱਦਾਂ ਤੁਹਾਨੂੰ ਕੰਫਰਟ। ਬਿਲਕੁਲ ਜੀ।
ਬਹੁਤ ਮੇਰੇ ਵੀਰ ਨੇ ਪੰਜਾਬੀਅਤ ਨੂੰ ਔਰ ਪੰਜਾਬੀ ਨੂੰ ਬਹੁਤ ਉੱਚੀਆਂ ਮਤਲਬ ਉੱਚੀ ਲੈਵਲ ਤੇ ਲੈ ਗਿਆ ਮੇਰਾ ਭਰਾ, ਔਰ ਉਹ ਵੀ ਮੇਰਾ ਵੀਰ ਜੁਗ ਜੁਗ ਜੀਵੇ।
ਜੀ ਸਰ, ਜਦ ਆਪਾਂ ਚੱਲ ਰਹੇ ਸੀ, ਹੈ ਨਾ, ਤੁਹਾਡਾ ਦੌਰ ਚੱਲ ਰਿਹਾ ਸੀਗਾ, ਤਾਂ ਇੱਕ ਕੈਸਟ ਆਈ ਸੀਗੀ ਕਲਾਸਮੇਟ। ਮੈਨੂੰ ਲੱਗਦਾ ਕਿ ਸ਼ਾਇਦ ਜੇ ਕਿਸੇ ਨੂੰ ਨਾਮ ਨਹੀਂ ਪਤਾ ਹੋਏਗਾ ਤਾਂ ਕਲਾਸਮੇਟ ਵਾਲਾ ਮੁੰਡਾ ਤਾਂ ਜ਼ਰੂਰ ਪਤਾ ਹੋਊਗਾ, ਹਨਾ।
ਬਿਲਕੁਲ ਜੀ, ਬਿਲਕੁਲ।
ਉਹਨੇ ਵੀ ਪੂਰੀ ਧਮਾਲ ਪਾ ਕੇ ਸਕਸੈਸਫੁਲ ਨੂੰ ਤੋਰਿਆ ਤੁਹਾਨੂੰ।
ਹਾਂਜੀ ਹਾਂਜੀ।
ਤਾਂ ਹੁਣ ਆਪਾਂ ਕਲਾਸਮੇਟ ਗੀਤ ਵੀ ਵਿੱਚ ਜ਼ਰੂਰ ਐਡ ਔਨ ਕਰਾਂਗੇ। ਮੇਰਾ ਲਾਲਚ ਵੱਧ ਰਿਹਾ ਸਾਰੇ ਗੀਤਾਂ ਦੇ ਨਾਲ।
ਹੋ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ, ਹੋ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ ਹਾੜਾ ਝੱਲ ਨਾ ਖਿਲਾਰ ਦੀਂ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰ ਦੀਂ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ।
ਵਾਹ ਸਰ।
Thank you.
ਸਿੱਖੀ ਹੋਈ ਗਾਇਕੀ ਨਾਲ ਤੁਸੀਂ ਦੁਬਾਰਾ ਇੰਡਸਟਰੀ ਦੇ ਵਿੱਚ ਆ ਰਹੇ ਹੋ। ਬਹੁਤ ਦੁਆਵਾਂ ਨੇ ਤੁਹਾਡੇ ਲਈ ਕਿ ਜਿਹੜਾ ਜਜ਼ਬਾ ਤੁਸੀਂ ਲੈ ਕੇ ਆਏ ਹੋ, ਉਹ ਸਾਕਾਰ ਹੋਏ। ਤਾਂ ਸਰ, ਅਗਰ ਆਪਾਂ ਹੁਣ ਗੱਲ ਕਰੀਏ ਕਿ ਨਵੀਂ ਕੰਪਨੀ ਨਾਲ ਜੁੜੇ ਹੋ ਤੁਸੀਂ, ਨਵੀਂ ਕੰਪਨੀ ਦੇ ਨਾਲ ਤੁਸੀਂ ਅੱਗੇ ਤੁਰ ਰਹੇ ਹੋ, ਤਾਂ ਜਿਹੜੇ ਨਵੇਂ ਪ੍ਰੋਜੈਕਟਸ ਹੈ, ਨਵੇਂ ਪ੍ਰੋਜੈਕਟਸ ਅਗਰ ਤੁਸੀਂ ਸਾਡੇ ਵਿਊਅਰਸ ਨਾਲ ਸਾਂਝੇ ਕਰਨਾ ਚਾਹੋ।
ਹਾਂ, ਮੇਰਾ ਬਹੁਤ ਜਲਦੀ ਗੀਤ ਡਾਕਾ, ਈਦੂ ਸ਼ਰੀਫ, ਉਹਨਾਂ ਦੇ ਬੇਟੇ ਵੀਰ ਸੁਖੀ ਈਦੂ ਸ਼ਰੀਫ, ਉਹਨਾਂ ਨਾਲ ਮੇਰਾ ਕੋਲੈਬ ਆ ਰਿਹਾ।
ਜੀ।
ਔਰ ਦੇਵ ਥਰੀਕਿਆਂ ਵਾਲੇ ਦੀ ਕਲਮ, ਮੈਂ ਆਪਦੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਵੀ ਦੇਵ ਸਾਹਿਬ ਦਾ ਗੀਤ ਲਾਸਟ ਗੀਤ ਮੇਰੇ ਹੱਕ 'ਚ ਆਇਆ ਤੇ ਮੈਂ ਆਪਦੇ ਆਪ ਨੂੰ ਬਹੁਤ ਭਾਗਾਂ ਵਾਲਾ ਔਰ ਤੁਹਾਨੂੰ ਜਲਦੀ ਸੁਣਨ ਨੂੰ ਮਿਲੂਗਾ।
ਬਹੁਤ ਖੂਬ।
ਔਰ ਕਲਾਸਮੇਟ 2 EP, ਜੋ EP ਹੈ ਸਾਡੀ, ਉਹ ਸਾਡੀ ਕਲਾਸਮੇਟ 2 ਉਹ ਤਿਆਰ ਹੋ ਰਹੀ ਹੈ। ਉਸ ਤੋਂ ਪਹਿਲਾਂ ਦੋ ਗੀਤ ਪਹਿਲਾਂ ਛੱਡਾਂਗੇ, ਉਸ ਤੋਂ ਬਾਅਦ ਫਿਰ EP ਜਲਦੀ ਦੇਵਾਂਗੇ ਮਾਰਕੀਟ ਦੇ ਵਿੱਚ।
ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਤੁਹਾਡੇ ਆਉਣ ਵਾਲੇ ਪ੍ਰੋਜੈਕਟਸ ਦੇ ਲਈ। ਸਰ, ਫੋਰਨ ਟੂਰਸ ਦੀ ਗੱਲ ਕਰੀਏ ਤਾਂ ਰੀਸੈਂਟ ਤੁਹਾਡਾ ਕੋਈ ਹੈ ਜਾਂ ਤੁਸੀਂ ਪਹਿਲੇ ਵੀ ਤਾਂ ਬਹੁਤ ਵਾਰੀ ਜਾ ਕੇ ਆਪਣੇ ਸ਼ੋਜ਼ ਲਾ ਚੁੱਕੇ ਹੋ?
ਹਾਂਜੀ, ਪਹਿਲਾਂ ਮੈਂ ਲੱਗੇ, ਮੇਰੇ ਤਿੰਨ ਟੂਰ ਲੱਗੇ ਪਹਿਲਾਂ ਜੀ।
ਜੀ।
ਤੇ ਹੁਣ ਚੱਲ ਰਹੀ ਹੈ ਗੱਲਬਾਤ, ਅਮਰੀਕਾ ਦੀ ਚੱਲ ਰਹੀ ਹੈ ਔਰ ਆਸਟ੍ਰੇਲੀਆ ਦੀ ਤੇ ਕੈਨੇਡਾ ਦੀ ਨਾ ਗੱਲਬਾਤ ਚੱਲੀ ਦੀ ਹੈ। ਬਾਈ ਜੀ ਕਰ ਰਹੇ ਨੇ, ਬਸ ਇਹਨਾਂ ਨੇ ਲੈ ਕੇ ਜਾਣਾ।
ਤੁਹਾਡੀ ਕਲਾ ਨੇ ਤੁਹਾਨੂੰ ਅੱਗੇ ਤੋਰ ਕੇ ਲੈ ਕੇ ਜਾਣਾ ਜੀ।
ਬਿਲਕੁਲ ਜੀ।
ਅਗਰ ਤੁਹਾਡੇ ਨਾਲ ਜੁੜੇ ਨੇ, ਤੁਹਾਡੀ ਕਲਾ ਦੇ ਨਾਲ ਹੀ ਜੁੜੇ ਹੋਏ ਨੇ।
ਬਿਲਕੁਲ।
ਸਰ, ਜਾਂਦੇ ਜਾਂਦੇ ਅਗਰ ਸਾਡੇ ਵਿਊਅਰਸ ਲਈ ਜਾਂ ਸਾਡੀ ਮਿਊਜ਼ਿਕ ਇੰਡਸਟਰੀ ਦੇ ਲਈ ਤੁਹਾਡੇ ਦਿਲ ਦੇ ਵਿੱਚ ਕੁਝ ਗੱਲਾਂ ਹੋਣ, ਕੁਝ ਮੈਸੇਜ ਹੋਏ, ਸਾਂਝਾ ਕਰਨਾ ਚਾਹੁੰਦੇ ਹੋ ਤੇ?
ਹਾਂ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਖਾਸ ਕਰਕੇ ਅੱਜ ਦੇ ਨਵੇਂ ਕਲਾਕਾਰਾਂ ਵਾਸਤੇ ਤੇ ਕੰਪਨੀ ਦੇ ਪ੍ਰੋਡਿਊਸਰਾਂ ਵਾਸਤੇ ਔਰ ਜੋ ਸਾਡੇ ਮਿਊਜ਼ਿਕ ਡਾਇਰੈਕਟਰ ਨੇ ਜਾਂ ਜਿਹੜੇ ਮਤਲਬ ਚੱਲ ਰਹੇ ਨੇ, ਵੀ ਜਿਹੜੀ ਪੰਜਾਬੀ ਨੂੰ ਜਿਹੜੇ ਸਿੰਗਰ ਹੋਣ ਨਾ, ਮਤਲਬ ਮੈਨੂੰ ਦੁੱਖ ਲੱਗਦਾ, ਸ਼ਾਇਦ ਨਾ ਲੱਗਦਾ ਹੋਵੇ ਕਿਸੇ ਨੂੰ, ਜਿਹੜੇ ਸ਼ਬਦ ਹੈ, ਸ਼ਬਦ ਬਹੁਤ ਵਿਗਾੜ ਕੇ ਮਤਲਬ ਬੋਲ ਰਹੇ ਨੇ, ਹਨਾ। ਡੋਲ੍ਹ ਨੂੰ ਡੋਲ, ਹਨਾ, ਫੋਨ ਨੂੰ ਫੋਨ, ਨੰਨੇ ਨਾਣੇ 'ਚ ਨਹੀਂ ਫਰਕ ਮਤਲਬ ਪਤਾ ਲੱਗ ਰਿਹਾ ਇਹਨਾਂ ਨੂੰ।
ਪੰਜਾਬੀ 'ਚ ਸੁਧਾਰ ਨਹੀਂ।
ਹਾਂ, ਵੀ ਵੀਰ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਪੰਜਾਬੀ ਨੂੰ ਸੁਧਾਰੋ ਔਰ ਸ਼ੁੱਧ ਪੰਜਾਬੀ ਲੈ ਕੇ ਆਓ ਭਰਾ ਬਣ ਕੇ। ਸਾਰਿਆਂ ਨੂੰ ਇਹੀ ਮੇਰੀ ਰਿਕੁਐਸਟ ਆ, ਹੋਰ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਤੁਹਾਡਾ ਸਾਰਿਆਂ ਦਾ ਨਿਮਾਣਾ ਹੀ ਹੈ ਤੇ ਜੇ ਕੋਈ ਮੇਰੇ ਵੱਲੋਂ ਕੁਝ ਆਖਿਆ ਗਿਆ ਹੋਵੇ ਕਿਸੇ ਨੂੰ ਤਾਂ ਮਾਫੀ ਚਾਹੁੰਦਾ ਮੈਂ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਔਰ ਅਸੀਂ ਦੁਆ ਕਰਦੇ ਹਾਂ ਕਿ ਜਿਹੜੇ ਜਜ਼ਬੇ ਨਾਲ ਤੁਸੀਂ ਇੰਡਸਟਰੀ 'ਚ ਆਪਣਾ ਦੁਬਾਰਾ ਆ ਰਹੇ ਹੋ, ਤਾਂ ਇਹ ਤੁਹਾਡਾ ਜਜ਼ਬਾ ਨੂੰ ਚੰਗਾ ਹੁੰਗਾਰਾ ਮਿਲੇ ਔਰ ਲੋਕ ਤੁਹਾਨੂੰ ਇਦਾਂ ਹੀ ਪਿਆਰ ਕਰਦੇ ਰਹਿਣ।
Thank you.
ਬਹੁਤ ਬਹੁਤ ਧੰਨਵਾਦ ਸਰ।
ਬਹੁਤ ਬਹੁਤ ਮਿਹਰਬਾਨੀ।
ਸੋ ਇਹ ਸਨ ਜੀ ਗਾਇਕ ਸ਼ਮਸ਼ੇਰ ਚੀਨਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਐਪੀਸੋਡ ਬਹੁਤ ਪਸੰਦ ਆਊਗਾ। ਆਪਣਾ ਪਿਆਰ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੇਣਾ ਜੀ। ਇਸ ਤਰ੍ਹਾਂ ਹੀ ਮਿਲਦੇ ਹਾਂ ਨੈਕਸਟ ਐਪੀਸੋਡ ਦੇ ਨਾਲ ਕਿਸੇ ਹੋਰ ਮਹਿਮਾਨ ਕਲਾਕਾਰ ਦੇ ਨਾਲ। ਤਦ ਤੱਕ ਆਪਣਾ ਧਿਆਨ ਰੱਖੋ, ਖੁਸ਼ ਰਹੋ, ਰੱਬ ਰਾਖਾ।